ਉਹਨਾਂ ਨੇ ਸਾਰਾ ਜੱਗ ਜਿੱਤਿਆ। ਮਨ ਵੈਰੀ ਨੂੰ ਜਿਨ੍ਹਾਂ ਨੇ ਜਿੱਤਿਆ, ਉਹਨਾਂ ਨੇ ਸਾਰਾ ਜੱਗ ਜਿੱਤਿਆ।
ਮਨ ਵੈਰੀ ਨੂੰ ਜਿਨ੍ਹਾਂ ਨੇ ਜਿੱਤਿਆ, ਉਹਨਾਂ ਨੇ ਸਾਰਾ ਜੱਗ ਜਿੱਤਿਆ। ਮਨ ਵੈਰੀ ਨੂੰ ਜਿਨ੍ਹਾਂ ਨੇ ਜਿੱਤਿਆ, ਉਹਨਾਂ ਨੇ ਸਾਰਾ ਜੱਗ ਜਿੱਤਿਆ।
ਮਨ ਵੈਰੀ ਨੂੰ ਜਿਨ੍ਹਾਂ ਨੇ
ਜਿੱਤਿਆ, ਉਹਨਾਂ ਨੇ ਸਾਰਾ ਜੱਗ ਜਿੱਤਿਆ। ਮਨ ਵੈਰੀ ਨੂੰ ਜਿਨ੍ਹਾਂ ਨੇ ਜਿੱਤਿਆ, ਉਹਨਾਂ ਨੇ ਸਾਰਾ ਜੱਗ ਜਿੱਤਿਆ।
ਉਹਨਾਂ ਨੇ ਸਾਰਾ ਜੀ ਜੱਗ ਜਿੱਤਿਆ। ਉਹਨਾਂ ਨੇ ਸਾਰਾ ਜੀ ਜੱਗ ਜਿੱਤਿਆ।
ਉਹਨਾਂ ਨੇ ਸਾਰਾ ਜੀ ਜੱਗ ਜਿੱਤਿਆ। ਉਹਨਾਂ ਨੇ ਸਾਰਾ ਜੀ ਜੱਗ ਜਿੱਤਿਆ। ਉਹਨਾਂ ਨੇ ਸਾਰਾ ਜੀ ਜੱਗ ਜਿੱਤਿਆ। ਉਹਨਾਂ ਨੇ ਸਾਰਾ ਜੀ ਜੱਗ ਜਿੱਤਿਆ।
ਮਨ ਵੈਰੀ ਨੂੰ ਜਿਨ੍ਹਾਂ ਨੇ ਜਿੱਤਿਆ,
ਉਹਨਾਂ ਨੇ ਸਾਰਾ ਜੱਗ ਜਿੱਤਿਆ।
ਮਨ ਵੈਰੀ ਨੂੰ ਜਿਨ੍ਹਾਂ ਨੇ ਜਿੱਤਿਆ,
ਉਹਨਾਂ ਨੇ ਸਾਰਾ ਜੱਗ ਜਿੱਤਿਆ। ਮਨ ਵੈਰੀ ਨੂੰ ਜਿਨ੍ਹਾਂ ਨੇ ਜਿੱਤਿਆ, ਉਹਨਾਂ ਨੇ ਸਾਰਾ ਜੱਗ ਜਿੱਤਿਆ। ਮਨ ਵੈਰੀ ਨੂੰ ਜਿਨ੍ਹਾਂ ਨੇ ਜਿੱਤਿਆ, ਉਹਨਾਂ ਨੇ ਸਾਰਾ ਜੱਗ ਜਿੱਤਿਆ।
ਮਨ ਜੀਤੈ ਜਗ ਜੀਤ ਤੇ ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਜੇ ਸਤਿਗੁਰੂ ਕਿਤੇ ਪੂਰੀ ਕਿਰਪਾ ਕਰ ਦੇਣ, ਫਿਰ ਮਨ ਵਸ ਵਿੱਚ, ਮਨ ਬੜਾ ਤਗੜਾ ਹੈ।
ਹੋਏ। ਸਿੰਪਲ ਹੋਇਆ ਪਿਆ ਮੈਂ, ਸਿੰਪਲ ਹੋਇਆ ਪਿਆ ਜੀ। ਹਾਂਜੀ, ਇੱਕੋ ਛੱਡਿਆ, ਸਿੰਪਲ ਹੋਇਆ ਪਿਆ।
ਹਾਂ, ਪ੍ਰੋਬਲਮ ਹੁੰਦੀ ਹੈ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ।
ਹੋਏ।
ਮਨ ਤਾਂ ਹੀ ਵਸ ਵਿੱਚ ਆਏਗਾ ਜੇ ਸਤਿਗੁਰੂ ਪੂਰੀ ਕਿਰਪਾ ਕਰਨਗੇ। ਸਤਿਗੁਰੂ ਕਿਰਪਾ ਤਾਂ ਕਰਨਗੇ ਜੇ ਸਤਿਗੁਰੂ।